ਪੰਜਵੇਂ ਆਪਣੇ ਵਾਅਦੇ ਮੁਤਾਬਕ ਕਾਨੂੰਨ ਸ਼ਹਿਰ ਦੇ 10:30 ਵਜੇ ਦਾ ਪਹੁੰਚਿਆ। ਕਾਫੀ ਹੱਦ ਤੱਕ ਪ੍ਰਕਿਰਿਆ ਇੱਥੇ ਚੱਲ ਪਈ ਹੈ। ਬੀਡੀਪੀਓ ਸਾਹਿਬ ਇੱਥੇ ਨੇ, ਕੁਝ ਸੈਕਟਰੀ ਹਾਜ਼ਰ ਨੇ, ਕੁਝ ਗੈਰ ਹਾਜ਼ਰ ਨੇ। ਜਿਹੜੇ ਗੈਰ ਹਾਜ਼ਰ ਨੇ ਮੈਂਜੀ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੇ ਨਾਮ ਕੱਢ। ਅੰਡਰੋ ਦੇ ਵਿੱਚ ਕੁਝ ਬੀਡੀਪੀਓ ਸਾਹਿਬ ਨੇ ਦੱਸਿਆ ਕਿ ਦੀ ਕੁਝ ਇਹੋ ਜਿਹੇ ਵੀ ਹੈ ਨੇ ਸੈਕਟਰੀ ਜਿਹੜੇ ਹੋ ਸਕਦਾ ਤੁਹਾਨੂੰ ਤਾਰੀਖਾਂ ਮਿਲ ਲੈਣ ਕਿਉਂਕਿ ਉਹਨਾਂ ਕੋਲ ਕੁਝ ਪਿੰਡ ਇੰਦਰ ਤੇ ਨੇ ਕੋਈ ਧੱਕਾ। ਉੱਥੇ ਮੈਂ ਚੈੱਕ ਕਰਾਂਗਾ ਜਿਹੜਾ ਸੈਕਟਰੀ ਅਵੇਲੇਬਲ ਨਹੀਂ ਹੋਏਗਾ ਉਹਦੀ ਬਕਾਇਦਾ ਤੌਰ 'ਤੇ ਅੱਜ ਹੀ ਕੰਪਲੇਂਟ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਜਾਏਗੀ ਬਾਕੀ ਸਮੁੱਚੇ ਪੰਜਾਬ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਕਿ ਵਿਜੀਲੈਂਟ ਰਹੋ ਇੱਕ ਤੇ ਚੋਲਾ ਟੈਕਸ ਜਿਹੜਾ ਬੈਂਕ 'ਚ ਵੀ ਤੁਸੀਂ ਐਡਵਾਂਸ ਦੇ ਵਿੱਚ ਜਮ੍ਹਾਂ ਕਰਾ ਸਕਦੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ 50 ਰੁਪਏ ਜਿਹੜੇ ਪਿੰਡੇ ਦਾ ਅਕਾਊਂਟ ਜਿਸ ਬੈਂਕ 'ਚ ਆਇਆ ਉੱਥੇ ਤੁਸੀਂ ਪਰਚੀ ਕਟਾ ਲਓ 7 ਰੁਪਏ ਸਾਲ ਦਾ ਚੁੱਲਾ ਟੈਕਸ ਤੇ 50 ਸਾਲਾਂ ਦੇ 35 ਬਣੇ ਤੋਂ 50 ਰੁਪਏ ਜਮ੍ਹਾਂ ਕਰਾ ਕੇ ਜਲਦੀ ਰਸੀਦ ਲੈਣੀ ਬੈਂਕ ਤੋਂ ਉਹ ਚੁੱਲਾ ਟੈਕਸ ਤੇ ਲੈ ਲਓ ਤੇ ਜਦੋਂ ਕਾਗਜ਼ ਦੇਣੇ ਨੇ ਉਹਦੇ ਵਿੱਚ ਇੱਕ ਤੇ ਐਫੀ ਡਿਵਿਡ ਦੋ ਜਿਹੜਾ ਮੈਂ ਦੱਸਿਆ ਜਿਹਦੇ ਵਿੱਚ ਲਿਖਿਆ ਗਿਆ ਕਿ ਅਸੀਂ ਕਿਸੇ ਵੀ ਸਰਕਾਰ ਦੀ ਮਿਸਪੈਲਟੀ ਦੀ ਜਾਂ ਪੰਚਾਇਤ ਦੀ ਪਹਿਲੀ ਤੇ ਕਾਬਜ਼ ਦੇ ਵੀ ਦੂਜੀ ਗੱਲ ਇਹ ਨਾਵੇਂ ਕਿਸੇ ਮਿਸਪੈਲਟੀ ਦਾ ਨਾ ਕਿਸੇ ਪੰਚਾਇਤ ਦਾ ਕੋਈ ਬਕਾਇਆ ਦੇਣਾ ਇੱਕ ਤੇ ਉਹ ਲੋਟਰੀ ਦਾ 50 ਰੁਪਏ ਦਾ ਕਾਗਜ਼ ਜਿਹੜਾ ਆਨਲਾਈਨ ਮਿਲਦਾ ਹੈ ਤਹਿਸੀਲ ਚ ਉਸ ਤੋਂ ਬਾਅਦ ਨੋਟਰੀ ਕੋਲੋਂ ਸਾਈਨ ਕਰਵਾਓ ਨਾਲ 50 ਰੁਪਏ ਦੀ ਬੈਂਕ ਦੀ ਪਰਚੀ ਤੇ ਜੇ ਫੇਰ ਵੀ ਕਿਸੇ ਨੂੰ ਆਂਦੀ ਹੈ ਤੇ ਤੁਸੀਂ ਹਰ ਗੱਲ ਮੇਰੇ ਸਾਹਮਣੇ ਰੱਖ ਸਕਦੇ ਹੋ ਬਟ ਮੈਂ ਇਹ ਆਪ ਦੀ ਸਰਕਾਰ ਨੂੰ ਵਿਸ਼ੇਸ਼ ਤੌਰ ਭਗਵੰਤ ਮਾਨ ਨੂੰ ਕਹਿਣਾ ਚਾਹਾਂ ਕਿ ਭਗਵੰਤ ਮਾਨ ਜੀ ਤੁਸੀਂ ਖੁਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਮੁੱਚੇ ਪੰਜਾਬ ਦੇ ਸਾਹਮਣੇ ਲਾਈਵ ਟੀਵੀ ਤੇ ਕਿਹਾ ਸੀ ਕਾਸੀ ਕਿਸੇ ਪੰਚਾਇਤ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਾਂਗਾ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਜਿਹੜੀ ਪਾਰਟੀ ਕਹਦੀ ਬਦਲਾਵ ਲੈ ਕੇ ਆਵਾਂਗੇ ਜਿਹੜੀ ਕਹਿੰਦੀ ਸੀ ਅਸੀਂ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਅਸੀਂ ਆ ਰਹੇ ਹਾਂ ਅੱਜ ਤੁਸੀਂ ਸਹੀ ਮਹਿਨੇ ਦੇ ਵਿੱਚ ਜਮਹੂਰੀਅਤ ਦਾ ਕਤਲ ਕਰਨ ਨੂੰ ਜਾ ਰਹੇ ਹੋ ਤੁਹਾਡੇ ਜਿਹਨੇ ਐਮਐਲਏ ਜਾਂ ਐਕਸਐਮਐਲਏ ਜਾਂ ਹਲਕਾ ਇੰਚਾਰਜ ਦੇ ਨੇ ਉਹਨੇ ਸੈਕਟਰੀਆਂ ਨੂੰ ਤੇ ਬੀਡੀਪੀਓਸ ਤੇ ਪ੍ਰੈਸ਼ਰ ਬਣਾਇਆ ਕਿ ਕਿਸੇ ਨੂੰ ਚੂਲਾ ਟੈਕਸ ਨਹੀਂ ਦੇਣਾ ਕੀ ਇਹ ਤਰੀਕਾ ਹੈ ਲੈਕਚਰਾਂ ਲੈਣ ਦਾ ਇਹਨਾਂ ਕਾਰਨਾਂ ਕਰ ਵੀ ਪਾਰਲੀਮੈਂਟ ਦੇ ਵਿੱਚ ਤੁਸੀਂ 13 ਕਹਿੰਦੇ ਸੀ 13 ਤੇ 3 ਆਈਆਂ ਇਸੇ ਗੱਲ ਕਰ ਨਹੀਂ 92 ਸੀਟਾਂ ਤੋਂ ਬੱਤੀਆਂ ਤੇ ਆ ਗਈਆਂ ਤੇ ਭਗਵੰਤਬਾਹ ਨੇ ਮੈਂ ਤੈਨੂੰ ਓਪਨਲੀ ਦੱਸ ਰਾਂ ਜੇ ਇਹੀ ਕੰਮ ਤੂੰ ਕੀਤਾ ਤੁਸੀਂ ਬੱਤੀਆਂ ਤੋਂ ਦੂਹਾਂ ਤੇ ਰਹਿ ਜਾਓ ਤੇ ਅਫਸਰਾਂ ਨੂੰ ਮੈਂ ਕਹਿਣਾ ਚਾਹਨਾ ਤੁਸੀਂ ਅਫਸਰ ਰਹਿਣਾ ਕਿਰਪਾ ਕਰਕੇ ਆਪਣੀ ਡਿਊਟੀ ਕਰੋ ਇਹ ਆਪ ਦੀ ਸਰਕਾਰ ਲੰਬਾ ਰਸਾ ਨਹੀਂ ਚੱਲਦੀ ਇਹਦੀ ਕੀਮਤ ਅਫਸਰਾਂ ਨੂੰ ਫਿਰ ਅਦਾ ਕਰਨੀ ਪੈਣੀ ਐਡਮਿਨਿਸਟ੍ਰੇਟਿਵ ਕਾਰਵਾਈ ਤੁਹਾਡੇ ਤੇ ਹੋਏਗੀ ਤੁਹਾਨੂੰ ਵੱਡੀ ਕੀਮਤ ਦੇ ਦੀ ਅਦਾ ਕਰਨੀ ਪੈਗੀ ਮੈਂ ਇਸ ਗੱਲ ਕਹਨ ਸਾਰੇ ਆਫਸਰਸ ਨੂੰ ਇਹ ਗੱਲ ਕਹਿਣਾ ਇਹਨਾਂ ਦੇ ਚੱਕਰ ਚ ਨਾ ਪਾਓ ਕਾਨੂੰਨ ਦੇ ਤਾਬਕ ਚੱਲੋ ਗੈਰ ਕਾਨੂੰਨੀ ਕੰਮ ਨਾ ਕਰੋ ਕਨਸਟੀਟਿਊਸ਼ਨ ਦੇ ਅਧੀਨ ਸਾਰੋਂ ਇੰਪੋਰਟੈਂਟ ਬਾਡੀ ਜਿਹੜੀ ਹੈ ਪੰਚਾਇਤਾਂ ਪੰਜਾਬ 70 ਫੀਸਦੀ ਪਿੰਡਾਂ ਚ ਵਸਦਾ 13000 ਪੰਚਾਇਤਾਂ ਤੁਸੀਂ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰਦੇ। ਤੋਂ ਇਹ ਕੰਮ ਸਿਆਸੀ ਤੌਰ ਤੇ ਭਗਵੰਤ ਨੂੰ ਬਹੁਤ ਮਹਿੰਗਾ ਪੈਣਾ ਹੈ ਦੀ ਸਰਕਾਰ ਨੂੰ ਬਹੁਤ ਮਹਿੰਗਾ ਪੈਣਾ ਹੈ ਤੇ ਨਾ ਹੀ ਅਸੀਂ ਇਹ ਕਰਨ ਦਾ। ਤੋਂ ਇਹਨੇ ਕਹਿੰਦਾ ਹੋਇਆ ਮੈਂ ਹੁਣ ਧਾਰੀਵਾਲ ਬਲੌਗ ਜਾਣਾ ਬਾਕੀ